ਸਿਧਾਂਤ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਯਾਦ ਰੱਖਿਓ, ਕਿਰਤ ਕਰਨੀ ਵੀ ਸੌਖੀ ਹੈ, ਕੋਈ ਵੀ ਕਰ ਸਕਦਾ। ਅੱਜ ਦੇ ਜ਼ਮਾਨੇ ਦੇ ਅੰਦਰ ਕੰਪਨੀਆਂ ਨੇ, ਹਰ ਬੰਦਾ ਕੰਪਨੀ ਦੇ ਅੰਦਰ ਲੱਗਿਆ, ਉਹ ਕਿਰਤ ਕਰ ਰਿਹਾ। ਤੇ ਨਾਮ ਜਪਣਾ ਬੜਾ ਔਖਾ। ਮੇਰਾ ਮਾਲਿਕ ਆਖਦੇ ਨੇ, ਨਾਮ ਹੀ ਜਪਣਾ ਸਭ ਤੋਂ ਔਖਾ। ਇੱਕ ਨਾਮ ਜਪਣਾ, ਇੱਕ ਵੰਡ ਕੇ ਛਕਣਾ। ਵੰਡ ਕੇ ਛਕਣ ਦਾ ਮਤਲਬ ਇਹ ਨਹੀਂ ਮੈਂ ਗੁਰੂ ਘਰ ਦੇ ਅੰਦਰ ਗੁਰੂ ਦਾ ਲੰਗਰ ਲਾ ਦਿੱਤਾ। ਵੰਡ ਦੇ ਛਕਣ ਦਾ ਮਤਲਬ ਹੈ ਜੇ ਕੋਈ ਬਾਹਰ ਦਾ ਬੰਦਾ ਵੀ ਆਉਂਦਾ ਹੋਵੇ ਤੇਰੇ ਘਰ, ਉਹਨੂੰ ਪ੍ਰਸ਼ਾਦਾ ਪਾਣੀ ਬਿਨਾਂ ਖਿਲਾਏ ਨਾ ਭੇਜੀ। ਵੰਡਦਾ ਛਕਣ ਦਾ ਮਤਲਬ ਹੈ ਮੇਰੇ ਨਾਲ ਬੱਸ ਵਿੱਚ ਕੋਈ ਬੈਠਾ ਹੋਵੇ ਤੇ ਮੈਂ ਅੰਦਰੋਂ ਮੈਂ ਆਪ ਕੁਰਕੁਰੇ ਦਾ ਪੈਕੇਟ ਮੇਰੇ ਹੱਥ ਵਿੱਚ ਮੈਂ ਖਾਂਦਾ ਹੋਵਾਂ ਤੇ ਮੈਂ ਉਹਨੂੰ ਨਾ ਦੇਵਾਂ, ਤੇ ਇਹਦਾ ਮਤਲਬ ਤੂੰ ਗੁਰੂ ਦੇ ਹੁਕਮ ਵਿੱਚ ਨਹੀਂ ਤੁਰਿਆ।